ਹਾਂਜੀ ਨਾਹਰ ਸਾਹਿਬ, ਅੱਜ ਜਿਹੜੀ ਤੁਹਾਡੀ ਹੰਗਾਮੀ ਮੀਟਿੰਗ ਹੋਈ ਆ, ਇਹ ਕਿਸ ਮੁੱਦੇ ਨੂੰ ਲੈ ਕੇ ਹੋਈ ਆ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਦੀ ਮੀਟਿੰਗ ਆ, ਕਾਫੀ ਸਮੇਂ ਤੋਂ ਤਕਰੀਬਨ 7-8 ਮਹੀਨੇ ਤੋਂ ਅਸੀਂ ਨਾ ਇੱਕ ਸੰਘਰਸ਼ ਕਰਦੇ ਆ ਰਹੇ ਹਾਂ ਸੋਨੀ ਭੱਠੇ ਵਾਲੇ ਦੇ ਖਿਲਾਫ। ਸੋਨੀ ਭੱਠੇ ਵਾਲੇ ਨੇ ਸਾਡੇ ਐਸਸੀ ਕੋਟੇ ਦੀ 185 ਕਿੱਲੇ ਜਗ੍ਹਾ ਟੋਟਲ ਜਿਹੜੀ ਤੇ ਨਜਾਇਜ਼ ਕਬਜ਼ਾ ਕੀਤਾ, ਜੋ ਕਿ ਪ੍ਰਸ਼ਾਸਨ ਦੇ ਵਿਸ਼ਵਾਸ ਤੇ ਉਹ ਜਗ੍ਹਾ ਵੀ ਖਾਲੀ ਕਰਾ ਲਈ ਆ, ਪਰ ਸਾਨੂੰ ਉਹ ਖਾਲੀ ਦਾ ਕੋਈ ਹਾਲੇ ਤੱਕ ਫਾਇਦਾ ਨਹੀਂ ਹੋਇਆ, ਕਿਉਂਕਿ ਸਾਡੇ ਬੰਦੇ ਅੱਜ ਵੀ ਧੱਕੇ ਖਾਂਦੇ। ਉਹਨਾਂ ਤਕਰੀਬਨ 50% ਬੰਦੇ, 50% ਬੰਦੇ ਮਰ ਗਏ ਆ, 50% ਧੱਕੇ ਖਾ ਰਹੇ ਆ।
ਕੀ ਕਾਰਨ ਆ ਜਿਹੜਾ ਨਾਹਰ ਸਾਹਿਬ ਹਜੇ ਤੱਕ ਤੁਹਾਨੂੰ ਜ਼ਮੀਨ ਨਹੀਂ ਮਿਲੀ?
ਤੁਸੀਂ ਜਾਣਦੇ ਆ, ਇਹ ਜਿਹੜੀ ਗਰੀਬ ਤੇ ਅਮੀਰ ਦੀ ਲੜਾਈ ਨਾ ਬੜੀ ਲੰਬੀ ਚੱਲਦੀ ਹੁੰਦੀ ਆ। ਇੱਕ ਪਾਸੇ ਸ਼ਾਹੂਕਾਰ ਆ, ਪ੍ਰਸ਼ਾਸਨ ਨਾਲ ਆ, ਇੱਕ ਪਾਸੇ ਗਰੀਬ ਤਬਕਾ ਬੰਦੇ ਆ, ਜਿਨ੍ਹਾਂ ਕੋਲ ਨਾ ਪੈਸਾ, ਨਾ ਕੋਈ ਦੂਜੀ, ਨਾ ਕੋਈ ਨਾ ਚੈੱਕ ਤੇ ਨਾ ਜੈਕ, ਸਿੱਧਾ ਹਿਸਾਬ। ਬਸ ਇਸ ਕਰਕੇ ਲੰਬੀ ਚੱਲੀ ਜਾਂਦੀ ਆ। ਅਸੀਂ ਪਿਛਲੇ ਦਿਨ ਪੁਤਲਾ ਵੀ ਫੂਕਿਆ ਸੀ ਤੇ ਅਸੀਂ ਵਾਰਨਿੰਗ ਦਿੱਤੀ ਸੀ ਪ੍ਰਸ਼ਾਸਨ ਨੂੰ ਕਿ ਜੇਕਰ ਸਾਨੂੰ 10, 12, 15 ਦਿਨ ਤੱਕ ਸਾਨੂੰ ਸਾਡੇ ਹੱਕ ਨਾ ਮਿਲੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਕਪੂਰਥਲਾ ਬੰਦ ਕਰਾਂਗੇ, ਜੋ ਅੱਜ ਦੀ ਮੀਟਿੰਗ ਆ।
ਉਹ ਤੁਹਾਡੀ ਰਣਨੀਤੀ ਕੀ ਹੁਣ ਅਗਲੀ?
ਅਗਲੀ ਰਣਨੀਤੀ ਹੈ ਜੀ, ਸਮਾਂ ਸਾਡਾ ਪੂਰਾ ਹੋ ਗਿਆ ਵਾ ਤਕਰੀਬਨ, ਜਿਹੜਾ ਅਲਟੀਮੇਟ ਦਿੱਤਾ ਸੀ ਨਾ, ਸਾਡਾ ਪੂਰਾ ਹੋ ਚੱਲਾ ਵਾ, ਪਰ ਸਾਨੂੰ ਹਾਲੇ ਤੱਕ ਅੱਜ 4 ਦਿਨ, ਕਿਉਂਕਿ ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਅੱਜ ਤੋਂ ਹੀ ਤੁਹਾਡੀ ਸਟੈਪ ਬਾਏ ਸਟੈਪ ਕਾਰਵਾਈ ਸ਼ੁਰੂ ਹੋ ਜੂਗੀ, ਪਰ ਇਹ 5-7 ਦਿਨ ਹੋ ਗਏ ਸਾਨੂੰ ਕਿਸੇ ਨੇ ਬੁਲਾਇਆ ਨਹੀਂ, ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਕਾਰਵਾਈ ਨਹੀਂ। ਹੁਣ ਅਗਲੀ ਰਣਨੀਤੀ ਇਹ ਆ, ਕਿਉਂਕਿ ਕਹਿੰਦੇ ਜੀ, जब जब जुल्म जुल्म करेगा सत्ता के खलियारों से, चप्पा चप्पा गूंजेगा जय भीम के नारों से।
ਵਾਹ ਵਾਹ।
ਸਾਡੀ ਅਗਲੀ ਰਣਨੀਤੀ ਇਹ ਹੈ, 9 ਤਰੀਕ ਦਿਨ ਸ਼ਨੀਵਾਰ, 9 ਮਾਰਚ, 9 ਮਾਰਚ ਦਿਨ ਸ਼ਨੀਵਾਰ ਨੂੰ ਅਸੀਂ ਪੂਰਾ ਕਪੂਰਥਲਾ ਬੰਦ ਕਰਾਵਾਂਗੇ। ਸਾਡੀ ਦੁਕਾਨਦਾਰਾਂ ਨੂੰ, ਰੇਹੜੀ ਵਾਲਿਆਂ ਨੂੰ, ਰਿਕਸ਼ੇ ਵਾਲਿਆਂ ਨੂੰ, ਬੱਸਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਸਾਥ ਦਿਓ, ਕਿਉਂਕਿ ਇਹ ਗਰੀਬ ਦੀ ਲੜਾਈ ਆ, ਇਹ ਮੇਰੀ ਇਕੱਲੇ ਲੜਾਈ ਨਹੀਂ ਆ। ਇਹ ਜਿਹੜੀ ਜੰਗ ਆ, ਮੇਰੀ ਇਕੱਲੇ ਜੰਗ ਨਹੀਂ ਆ, ਗਰੀਬ ਅਮੀਰ ਦੀ ਜੰਗ ਆ। ਇਹ 'ਚ ਇਹ ਤੁਹਾਨੂੰ ਦੱਸ ਦਈਏ, ਹਮੇਸ਼ਾ ਗਰੀਬ ਦੀ ਜਿੱਤ ਹੋਈ, ਸੱਚ ਦੀ ਜਿੱਤ ਹੋਈ ਆ। ਅਸੀਂ ਸੱਚ ਲੈ ਕੇ ਤੁਰੇ ਆ, ਸੱਚ ਜਿੱਤੇਗੀ। 9 ਤਰੀਕ ਦਿਨ ਸ਼ਨੀਵਾਰ ਨੂੰ ਪੂਰਾ ਬਾਜ਼ਾਰ ਬੰਦ ਕਰਾਵਾਂਗੇ। ਜੇ ਸਾਡੇ ਨਾਲ ਕੋਈ ਬਾਜ਼ਾਰ ਬੰਦ ਨਹੀਂ ਹੁੰਦਾ ਤੇ ਜੋ ਵਾਧਾ ਕੋਈ ਨੁਕਸਾਨ ਜਾਂ ਕੋਈ ਵਾਧਾ ਘਾਟਾ ਹੁੰਦਾ ਵਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਖੁਦ ਦੁਕਾਨਦਾਰ ਹੋਵੇਗਾ। ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।